ਭਰਾਵੋ, ਅੱਜ ਕਾਲ ਦਿੱਤੀ ਸੀ ਲੱਖੇ ਸਿੱਧਰੇ ਨੇ ਭਾਨੇ ਸਿੱਧੂ ਦੇ ਹੱਕ ਵਿੱਚ ਵੀ ਆਓ ਵੀ ਆਪਾਂ Punjab ਦੇ ਲੋਕਾਂ ਨੂੰ ਕਿਹਾ ਸੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਧਰਨਾ ਦੇਵਾਂਗੇ। ਮੈਂ ਪੁੱਛਣਾ ਚਾਹੁੰਦਾ ਘੜੰਮ ਚੌਧਰੀਆਂ ਨੂੰ, ਲੱਖੇ ਸਿੱਧਰੇ ਨੂੰ, ਬਈ ਤੇਰੀ ਤਾਂ ਪਹਿਲਾਂ ਕੁਝ ਦਿਨ ਪਹਿਲਾਂ ਤੇਰੀ ਵੀਡੀਓ ਲੋਕ ਸ਼ੇਅਰ ਕਰਦੇ ਪਏ ਨੇ ਵੀ ਲੱਖਾ ਤੇਰਾ ਕਹਿੰਦਾ ਮੇਰਾ ਮਤਲਬ ਹੀ ਆ ਵੀ ਮੇਰਾ ਜਦੋਂ ਕੋਈ ਲੋਟ ਲੱਗ ਗਿਆ ਤਾਂ ਮੈਂ ਆਪਣਾ ਲੋਕਾਂ ਤੋਂ ਕੀ ਲੈਣਾ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਆਪਣਾ ਕੰਮ ਲੋਕ ਕਰੋ, ਕਿਉਂਕਿ ਕੈਨੇਡਾ ਅਮਰੀਕਾ ਵਿੱਚ ਮੈਂ ਤਾਂ ਕਦੇ ਧਰਨੇ ਦੇਖੇ ਨਹੀਂ, ਲੋਕ ਕੰਮ ਦਿਨ ਰਾਤ ਕੰਮ ਕਰਦੇ ਪਏ ਆ। ਤੁਸੀਂ ਸਾਰੇ ਲੋਕ ਇੰਨੇ ਵਧੀਆ ਲੋਕ ਹੋ, ਤੁਸੀਂ ਇਸ ਲੱਖੇ ਸਿੱਧੂ ਅਹ ਲੱਖਾ ਸਿਧਾਣਾ ਹੋਇਆ, ਭਾਨਾ ਸਿੱਧੂ ਹੋਇਆ, ਇਹ ਹੈਗੇ ਘੜੰਮ ਚੌਧਰੀ, ਇੱਕ ਸੁੱਖ ਜਗਰਾਉਂ ਆ ਗਿਆ ਨਵੇਂ ਉੱਠ ਖੜਿਆ। ਕਿਉਂਕਿ ਜਦ ਦਾ ਸੋਸ਼ਲ ਮੀਡੀਆ ਬਣਿਆ ਨਾ, ਮੈਂ ਦੇਖਦਾ ਪਿਆ ਹਰ ਇੱਕ ਆਪਣੇ ਆਪ ਨੂੰ ਲਾਈਮ ਲਾਈਟ ਦੇ ਵਿੱਚ ਰਹਿਣ ਦੀ ਖਾਤਰ ਬਕਵਾਸਬਾਜ਼ੀ ਕਰ ਰਿਹਾ, ਕਿਉਂਕਿ ਆਪਾਂ ਕਾਨੂੰਨ ਅਨੁਸਾਰ ਰਹਿਣਾ ਵਾ। ਕਿਉਂਕਿ ਭਾਨੇ ਦੀ ਸਾਰਿਆਂ ਨੂੰ ਪਤਾ ਵੀ ਬੋਲੀ ਕੀ ਸੀ, ਧੌਣ ਦੇ ਵਿੱਚ ਕੀਲਾ ਸੀ ਭਾਨੇ ਸਿੱਧੂ ਦੇ, ਹੰਕਾਰੀ ਇੱਕ ਨੰਬਰ ਸੀ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ, ਸੋਸ਼ਲ ਮੀਡੀਆ ਤੇ ਲੋਕ ਭਾਨੇ ਸਿੱਧੂ ਦੇ ਵੀਡੀਓ ਕੱਢ ਰਹੇ ਆ ਵੀ ਕਿੰਨੀਆਂ ਗਾਲਾਂ ਕੱਢ ਰਹੇ ਆ। ਜਿਹੜੇ ਟਰੈਵਲ ਏਜੰਟ ਨੇ ਉਹ ਕੰਮ ਕਰ ਰਹੇ ਨੇ, ਜੇ ਕੋਈ ਗਲਤ ਕਰੂਗਾ ਟਰੈਵਲ ਏਜੰਟ ਦੀ ਸ਼ਿਕਾਇਤ ਤੁਸੀਂ ਪੁਲਿਸ ਨੂੰ ਕਰੋ, ਥਾਣੇ ਕਰੋ। ਥਾਣਾ ਨਹੀਂ ਸੁਣਦਾ ਉੱਚ ਅਫਸਰ ਨੂੰ ਕਰੋ, ਉੱਚ ਨਹੀਂ ਸੁਣਦਾ ਤਾਂ ਉਹ ਤੋਂ ਵੱਡੇ ਅਫਸਰ ਨੂੰ ਕਰੋ। ਇਹ ਤਾਂ ਹੈ ਨਹੀਂ ਵੀ ਫੋਨ ਲਾ ਕੇ ਮੈਂ ਭਾਨਾ ਸਿੱਧੂ ਬੋਲਦਾ, ਤੂੰ ਕੀ ਚੀਜ਼ ਹੈ ਭਾਨੇ ਆ? ਤੇਰੇ ਤੇ ਜਿਹੜੇ ਚਾਰ ਪਰਚੇ ਹੋਏ ਆ, ਮੈਂ ਤਾਂ ਕਹਿੰਦਾ ਚਾਲੀ ਪਰਚੇ ਹੋਣੇ ਚਾਹੀਦੇ ਸਾਰੇ ਏਜੰਟਾਂ ਦੇ। ਲੇਕਿਨ ਤੁਹਾਡੀ ਨਾਨੀ ਯਾਦ ਹੋਣੀ ਚਾਹੀਦੀ ਆ। ਤੁਸੀਂ ਲੋਕ ਇਹ ਕਿਹੜੇ ਮੁੱਠੀ ਭਰ ਲੋਕ, ਤੁਸੀਂ Punjab ਦਾ ਬਰ- ਨੁਕਸਾਨ ਕਰਨ ਲੱਗੇ ਹੋਏ ਹੋ। ਪਹਿਲਾਂ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ, ਸਿਮਰਜੀਤ ਮਾਨ ਕਦੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਬੋਲਦਾ, ਕਦੇ ਕਿਸੇ ਦੇ। ਸਿਮਰਜੀਤ ਸਿੰਘ ਮਾਨ ਨੂੰ ਜਿਤਾਉਣਾ ਸਭ ਤੋਂ ਪਹਿਲੀ ਭੁੱਲ ਆ। ਉਸ ਤੋਂ ਬਾਅਦ ਖਾਲਿਸਤਾਨੀ ਪੰਨੂ ਕੀ ਕਰਦਾ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਸਾਡੇ ਨੌਜਵਾਨ ਪੀੜ੍ਹੀ ਨੂੰ ਵਰਗਲਾ ਰਿਹਾ ਵਾ ਚੰਦ ਪੈਸੇ ਦੀ ਖਾਤਰ। ਮੈਂ ਉਹ ਵੀ ਕਿਹਾ ਸੀ ਲੋਕਾਂ ਨੂੰ ਵੀ ਭਰਾ ਉਸ ਦੇ ਮਗਰ ਨਾ ਲੱਗੋ, ਉਹ ਅੱਤਵਾਦੀ ਆ। ਫਿਰ ਤੁਸੀਂ ਪਾਹੂ ਪਿੰਡ ਵਿੱਚ ਕੀ ਕੀਤਾ? ਇੱਕ ਕਰਨਲ ਸਾਹਿਬ ਨੇ, ਰਿਟਾਇਰਡ ਨੇ, ਉਹ ਬਜ਼ੁਰਗ ਨੇ, ਉਹ ਤੇ ਉਹ ਪ੍ਰਬੰਧਕੀ ਦੇ ਸੇਵਾ ਨਿਭਾ ਰਹੇ ਨੇ। ਤੁਸੀਂ ਉਹਨਾਂ ਨਾਲ ਹੱਥੋਂ ਪਾਈ ਕੀਤੀ, ਗੱਡੀ ਭੰਨੀ।